ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਛੋਟੀ ਜਿਹੀ ਅਪੀਲ ਕਰਨ ਲੱਗਾ ਆ, ਖਾਸ ਕਰਕੇ ਪਹਿਲਵਾਨਾਂ ਨੂੰ ਤੇ ਕਬੱਡੀ ਖਿਡਾਰੀਆਂ ਨੂੰ, ਕਿਉਂਕਿ ਇਹ ਮੇਰਾ ਆਪਣਾ ਪਰਿਵਾਰ ਆ, ਇਹ ਮੈਨੂੰ ਸਾਰੇ ਹੀ ਆਪਣੇ ਨੇ, ਪਿਆਰੇ ਨੇ। ਕੁਝ ਮੇਰੇ ਉਸਤਾਦਾਂ ਦੀ ਥਾਂ ਨੇ, ਕੁਝ ਮੇਰੇ ਹਮ ਉਮਰ ਨੇ, ਕੁਝ ਮੇਰੇ ਛੋਟੇ ਵੀਰ ਨੇ, ਛੋਟੇ ਭਰਾ ਨੇ। ਸੋ ਜਿਵੇਂ ਆਪਾਂ ਸਾਰੇ ਜਾਣਦੇ ਆ ਕਿ ਭਾਰੀ ਮੀਂਹ ਦੇ ਕਾਰਨ ਪੰਜਾਬ ਦੇ ਵਿੱਚ ਬਹੁਤ ਮਾਰੂ ਹੜ੍ਹ ਆਏ ਹੋਏ ਨੇ ਤੇ ਬਹੁਤ ਵੱਡਾ ਇਲਾਕਾ ਇੱਕ ਇਹਨਾਂ ਦੀ ਮਾਰ ਥੱਲੇ ਆ ਤੇ ਸਾਰਾ ਪੰਜਾਬ ਹੀ ਉਧਰ ਲੱਗਿਆ ਵਾ। ਸਾਰੇ ਕਲਾਕਾਰ ਜਾਂ ਹੋਰ ਜਿੰਨੀਆਂ ਵੀ ਜਮਾਤਾਂ ਨੇ, ਸਭ ਉਧਰ ਮਦਦ ਕਰ ਰਹੀਆਂ ਨੇ ਤੇ ਬਹੁਤ ਪਹਿਲਵਾਨ ਕਬੱਡੀ ਖਿਡਾਰੀ ਇਹੋ ਜਿਹੇ ਨੇ ਜਿਹੜੇ ਮਦਦ ਕਰ ਰਹੇ ਨੇ, ਬਹੁਤ ਇਹੋ ਜਿਹੇ ਨੇ ਜਿਹੜੇ ਨਹੀਂ ਵੀ ਕਰ ਰਹੇ। ਸੋ ਉਹਨਾਂ ਨੂੰ ਅਪੀਲ ਆ ਕਿ ਵੀਰੋ, ਇਹ ਉਹ ਲੋਕ ਨੇ ਜਿਹੜੇ ਦਸ ਦਸ ਰੁਪਈਏ ਇਕੱਠੇ ਕਰਕੇ ਖੇਡ ਮੇਲੇ ਕਰਵਾਉਂਦੇ ਆ। ਆਪਾਂ ਨੂੰ ਗੱਡੀਆਂ ਟਰੈਕਟਰਾਂ ਤੱਕ ਇਹ ਬੰਦੇ ਲੈ ਕੇ ਗਏ ਨੇ, ਆਪਾਂ ਨੂੰ ਵੇਖਣ ਵਾਲੇ ਇਹ ਨੇ, ਆਪਾਂ ਨੂੰ ਚਾਹਣ ਵਾਲੇ ਇਹ ਨੇ। ਸੋ ਅੱਜ ਆਪਣਾ ਫਰਜ਼ ਬਣਦਾ ਵੀ ਆਪਾਂ ਵੀ ਇਹਨਾਂ ਦੇ ਨਾਲ ਖਲੋਈਏ। ਜਿਹੜਾ ਜਿੰਨੇ ਜੋਗਾ ਆ ਓਨੀ ਮਦਦ ਕਰੋ, ਭਾਵੇਂ ਕੋਈ ਆਟੇ ਦਾ ਤੋੜਾ ਦੇ ਕੇ ਆਓ, ਦਸ ਕਿਲੋ ਖੰਡ, ਕਿਲੋ ਪੱਤੀ, ਤੂੜੀ ਦੀ ਪੰਡ ਦਿਓ। ਜੇ ਤੁਸੀਂ ਕਿਸੇ ਵੱਡੀ ਸੰਸਥਾ ਦੇ ਨਾਲ ਨਹੀਂ ਜੁੜੇ, ਤੁਹਾਡੇ ਪਿੰਡਾਂ 'ਚੋਂ ਰਾਸ਼ਨ ਜਾ ਰਿਹਾ ਵਾ, ਉਹਨਾਂ 'ਚ ਆਪਣੀ ਹੈਲਪ ਦਿਓ। ਸਾਰੇ ਅਖਾੜਿਆਂ ਨੂੰ ਵੀ ਬੇਨਤੀ ਆ, ਪੰਜਾਬ ਦੇ ਜਿੰਨੇ ਵੀ ਵੱਡੇ ਅਖਾੜੇ ਨੇ, ਕਿ ਆਪਣੇ ਆਪਣੇ ਲੈਵਲ ਤੇ ਇਸ ਜੋ ਸੰਕਟ ਦੀ ਘੜੀ ਆ, ਇਹਦੇ ਵਿੱਚ ਅੱਜ ਆਪਾਂ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਪਿੰਡਾਂ ਵਾਲਿਆਂ ਨਾਲ, ਆਪਣੇ ਪੰਜਾਬ ਨਾਲ ਖਲੋਈਏ। ਤੇ ਇੱਕ ਛੋਟੀ ਜਿਹੀ ਅਪੀਲ ਹੋਰ ਆ ਵੀ ਤੁਸੀਂ ਜਿੱਥੇ ਵੀ ਜਾਂਦੇ ਜੇ, ਕੋਈ ਵੀ ਮਦਦ ਕਰਦੇ ਜੇ ਜਾਂ ਕਿਸੇ ਨੂੰ ਪੈਸਾ ਵੀ ਦਿੰਦੇ ਜੇ, ਉਹਦੀ ਫੋਟੋ ਜਾਂ ਵੀਡੀਓ ਜ਼ਰੂਰ ਆਪਣੇ ਕੋਲ ਰੱਖੋ ਤੇ ਉਹਨੂੰ ਸੋਸ਼ਲ ਮੀਡੀਆ ਤੇ ਅਪਲੋਡ ਕਰੋ। ਇਹ ਕੋਈ ਫੁਕਰੀ ਮਾਰਨੀ ਨਹੀਂ ਆ, ਪਰ ਲੋਕਾਂ ਨੂੰ ਪਤਾ ਲੱਗੇ ਵੀ ਅੱਜ ਦੁੱਖ ਦੀ ਘੜੀ ਦੇ ਵਿੱਚ ਖਿਡਾਰੀ ਵੀ ਉਹਨਾਂ ਦੇ ਨਾਲ ਖਲੋਤੇ ਨੇ ਤੇ ਤੁਹਾਨੂੰ ਵੇਖ ਕੇ ਬਹੁਤ ਹੋਰ ਇਹੋ ਜਿਹੇ ਬੰਦੇ ਨੇ ਜਿਹੜੇ ਹੌਸਲਾ ਕਰਦੇ ਨੇ, ਕਿਉਂਕਿ ਤੁਹਾਡੇ ਚਿਹਰਿਆਂ ਦੀ ਪਛਾਣ ਹੈ, ਲੋਕ ਤੁਹਾਨੂੰ ਜਾਣਦੇ ਨੇ। ਸੋ ਤੁਹਾਡੇ ਉੱਥੇ ਜਾਣ ਨਾਲ ਜਾਂ ਤੁਹਾਡੇ ਇਸ ਦੁੱਖ ਦੀ ਘੜੀ ਦੇ ਵਿੱਚ ਮਦਦ ਕਰਨ ਨਾਲ ਇੱਕ ਬਹੁਤ ਹੁਲਾਰਾ ਮਿਲਦਾ ਇਸ ਮੁਹਿੰਮ ਨੂੰ। ਤੇ ਇਹ ਕੰਮ ਲੰਮਾ ਚੱਲਣ ਵਾਲਾ ਵਾ। ਜਜ਼ਬਾਤੀ ਹੋ ਕੇ ਮੇਰੇ ਵੀਰ ਹੁਣੇ ਵੀ ਇੱਕਦਮ ਸਾਰਾ ਜ਼ੋਰ ਨਾ ਲਾ ਦਿਓ। ਅਜੇ ਜਦੋਂ ਪਾਣੀ ਸੁੱਕਣੇ ਆ, ਉਦੋਂ ਪੈਲੀਆਂ ਵਾਹੁਣ ਯੋਗ, ਬੀਜਣ ਯੋਗ ਕਰਨੀਆਂ ਨੇ, ਲੋਕਾਂ ਦੇ ਘਰ ਪਾਉਣੇ ਆ, ਪਸ਼ੂ ਡੰਗਰ ਹਰ ਇੱਕ ਚੀਜ਼ ਦਾ ਨੁਕਸਾਨ ਹੋਇਆ ਵਾ। ਤੇ ਆਪਾਂ ਜਿੰਨੀ ਜੋਗੇ ਆ ਇਹਨਾਂ ਦੇ ਨਾਲ ਖਲੋਈਏ ਤੇ ਅੱਜ ਪੰਜਾਬ ਦਾ ਪੁੱਤ ਹੋਣ ਦਾ ਸਬੂਤ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।